ਹੈ। ਤੇ ਇਸੀ ਗੱਲਬਾਤ ਦੇ ਵਿੱਚ ਇੱਕ ਗੱਲ ਨਿਕਲਦੀ ਹੈ ਜੋ ਕਿ ਅਕਾਲੀ ਦਲ ਦਾ ਇੱਕ ਸਵਾਲ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਅਕਾਲੀ ਦਲ ਦੀ ਅੱਜ ਦੀ ਜੋ ਸਥਿਤੀ ਹੈ, ਉਸ ਸਥਿਤੀ ਨੂੰ ਦੇਖਦੇ ਹੋਏ ਤੁਸੀਂ ਸੁਖਬੀਰ ਬਾਦਲ ਨੂੰ ਇੱਥੇ ਕੀ ਕਹਿਣਾ ਚਾਹੋਗੇ? ਤਾਂ ਉਹਨਾਂ ਨੇ ਸਾਫ਼ ਤੌਰ ਤੇ ਇੱਥੇ ਕਿਤੇ ਨਾ ਕਿਤੇ ਸੁਖਬੀਰ ਬਾਦਲ ਦੇ ਉੱਤੇ ਤੰਜ ਜਿਹੜਾ ਹੈ ਉਹ ਕੱਸਿਆ। ਉਹਨਾਂ ਨੇ ਕਿਹਾ ਇੱਥੇ ਕਿ ਗਲਤੀ ਜਿਹੜੀ ਹੈ ਉਹ ਕਿਤੇ ਨਾ ਕਿਤੇ, ਸੌਰੀ, ਮੁਆਫੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਗਲਤੀ ਦੀ ਹੁੰਦੀ ਹੈ, ਤੇ ਜੇਕਰ ਆਪਾਂ ਗੁਨਾਹਾਂ ਦੀ ਗੱਲ ਕਰਦੇ ਹਾਂ ਤਾਂ ਗੁਨਾਹਾਂ ਦੀ ਸਿਰਫ ਸਜ਼ਾ ਹੁੰਦੀ ਹੈ। ਤਾਂ ਉਹਨਾਂ ਵੱਲੋਂ ਅਜਿਹੇ ਸ਼ਬਦ ਜਿਹੜੇ ਨੇ ਹਾਲਾਂਕਿ ਕਹੇ ਗਏ ਨੇ ਸੁਖਬੀਰ ਬਾਦਲ ਨੂੰ ਲੈ ਕੇ। ਕਿਉਂ? ਕਿਉਂਕਿ ਫਿਲਹਾਲ ਦੀ ਘੜੀ ਆਪਾਂ ਦੇਖ ਪਾ ਰਹੇ ਹਾਂ ਕਿ ਅਕਾਲੀ ਦਲ ਜਿਹੜਾ ਹੈ ਦੋ ਧੜਿਆਂ ਦੇ ਵਿੱਚ ਵੰਡਿਆ ਗਿਆ ਸੀ, ਅਕਾਲੀ ਦਲ ਦੇ ਵਿੱਚ ਫੁੱਟ ਜਿਹੜੀ ਹੈ ਉਹ ਪੈ ਚੁੱਕੀ ਸੀ। ਤਾਂ ਹੁਣ ਲਗਾਤਾਰ ਇਹਨਾਂ ਚੀਜ਼ਾਂ ਨੂੰ ਲੈ ਕੇ ਹਰ ਰੋਜ਼ ਕੋਈ ਨਾ ਕੋਈ ਨਵੀਂ ਅਪਡੇਟ ਜਿਹੜੀ ਹੈ ਉਹ ਮਿਲਦੀ ਹੈ। ਤੇ ਕੱਲ ਵੀ ਆਪਾਂ ਕਿਤੇ ਨਾ ਕਿਤੇ ਇੱਕ ਲਾਈਵ ਪ੍ਰੋਗਰਾਮ ਜਿਹੜਾ ਕੀਤਾ ਸੀ, ਉਸ ਦੇ ਵਿੱਚ ਤੁਹਾਨੂੰ ਮੈਂ ਇਨਫੋਰਮੇਸ਼ਨ ਦਿੱਤੀ ਸੀ ਕਿ ਕਿਸ ਤਰ੍ਹਾਂ ਆਪ ਆਗੂ ਤੇ ਕਾਂਗਰਸ ਪਾਰਟੀ ਦੇ ਆਗੂ ਜਿਹੜੇ ਨੇ ਉਹ ਸੁਖਬੀਰ ਬਾਦਲ ਨੂੰ ਕਿੱਦਾਂ ਕਿੱਦਾਂ ਆਪਣੇ ਸ਼ਬਦਾਂ ਦੇ ਤੰਜ ਦੇ ਵਿੱਚ ਲੈਂਦੇ ਨੇ। ਤਾਂ ਇੱਥੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੇਕਰ ਅੱਜ ਦੀ, ਤਾਂ ਸੀਐਮ ਮਾਨ ਨੇ ਹੁਣ ਤਿੱਖਾ ਹਮਲਾ ਕਰਤਾ ਹੈ। ਉਹਨਾਂ ਨੇ ਕਿਹਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਗਲਤੀ ਹੈ ਉਹਨਾਂ ਤੋਂ ਹੋਈ ਹੈ, ਤਾਂ ਇਸ ਗਲਤੀ ਨੂੰ ਲੈ ਕੇ ਪਰ ਮਾਫੀ ਜਿਹੜੀ ਉਹ ਲਗਾਤਾਰ ਮੰਗਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਮਾਫੀ ਨਹੀਂ ਮਿਲਣੀ ਚਾਹੀਦੀ ਬਲਕਿ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਯਾਨੀ ਕਿ ਬਾਗੀ ਧੜੇ ਨੇ ਜੋ ਚੀਜ਼ਾਂ ਕਹੀਆਂ ਉਹੀ ਕਿਤੇ ਨਾ ਕਿਤੇ ਹੋਰ ਜਿਹੜੇ ਲੋਕ ਨੇ ਉਹ ਵੀ ਹੁਣ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਥੇ ਸਾਡੇ ਨਾਲ ਕਾਲਰ ਵੀ ਜੁੜ ਚੁੱਕੇ ਨੇ, ਆਪਾਂ ਇੱਥੇ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਹੈ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਸੰਗਰੂਰ ਤੋਂ।
ਹਾਂਜੀ ਮਾਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਮਾਲਵਿੰਦਰ ਜੀ, ਅੱਜ ਦਾ ਆਪਣਾ ਜੋ ਵਿਸ਼ਾ ਹੈ ਉਹ ਵਿਸ਼ਾ ਇੱਥੇ ਹੈ ਕਿ ਭਗਵੰਤ ਮਾਨ ਜਿਹੜੇ ਨੇ ਹੁਣ ਉਹ ਸੁਖਬੀਰ ਬਾਦਲ ਤੇ ਬਰਸਦੇ ਹੋਏ ਦਿਖਾਈ ਦਿੱਤੇ ਨੇ। ਅੱਜ ਹੀ ਜਿਹੜੇ ਭਗਵੰਤ ਮਾਨ ਨੇ ਲੁਧਿਆਣਾ ਵਿਖੇ ਪਹੁੰਚੇ ਸੀ, ਜਿੱਥੇ ਕਿ ਉਹ ਪੇੜ ਪੌਦੇ ਲਗਾਉਣ ਦੀ ਜਿਹੜੀ ਗੱਲਾਂ ਨੇ ਉਹ ਕਰ ਰਹੇ ਸੀ। ਪਰ ਗੱਲਾਂ ਗੱਲਾਂ ਕਰਦੇ ਆ ਦੇਖੋ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਪੰਜਾਬ ਦੇ ਮਸਲਿਆਂ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਉਹਨਾਂ ਤੋਂ ਪੁੱਛੀਆਂ ਜਾਂਦੀਆਂ ਨੇ, ਸਵਾਲ ਕੀਤੇ ਜਾਂਦੇ ਨੇ। ਜਦੋਂ ਇਹਨਾਂ ਸਵਾਲਾਂ ਦੇ ਵਿੱਚ ਇੱਕ ਸਵਾਲ ਜਿਹੜਾ ਅਕਾਲੀ ਦਲ ਨੂੰ ਲੈ ਕੇ ਪੁੱਛਿਆ ਗਿਆ ਹੈ ਕਿ ਅਕਾਲੀ ਦਲ ਦੇ ਵਿੱਚ ਅੱਜ ਜੋ ਪਾੜ ਪਿਆ ਹੈ, ਕਿ ਅਕਾਲੀ ਦਲ ਦਾ ਹੁਣ ਗ੍ਰਾਫ ਡਿੱਗ ਚੁੱਕਾ ਹੈ, ਕੀ ਇਹ ਵਾਕਈ ਹੁਣ ਉੱਚਾ ਹੋ ਸਕਦਾ ਹੈ? ਤਾਂ ਭਗਵੰਤ ਮਾਨ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ ਕਿਹਾ ਸੀ ਕਿ ਸੁਖਬੀਰ ਬਾਦਲ ਨੇ ਇੱਥੇ ਜੋ ਗਲਤੀ ਕੀਤੀ ਹੈ ਉਸ ਦੀ ਮੁਆਫੀ ਨਹੀਂ ਬਲਕਿ ਸਜ਼ਾ ਮਿਲਣੀ ਚਾਹੀਦੀ ਹੈ।
ਜੀ ਗੱਲਾਂ ਤਾਂ ਪਹਿਲਾਂ ਇਹ ਨੇ, ਜਿਹੜਾ ਸਾਡਾ ਮੁੱਖ ਮੰਤਰੀ ਆ ਭਗਵੰਤ ਦਾ, ਸਾਡੇ ਸੰਗਰੂਰ ਦਾ ਕਰਕੇ, ਪਰ ਮੈਂ ਇਹਨਾਂ ਨੂੰ ਇਹ ਕਹਿਣਾ ਕਾਨੂੰਨ ਨੇ ਆਪਦਾ ਕੰਮ ਕਰਨਾ, ਇਹ ਗੱਲਾਂ ਦੇ ਵਿੱਚ ਟਾਈਮ ਵੇਸਟ ਨਾ ਕਰਨਾ,
ਜੀ। ਹੂੰ
ਟਾਈਮ ਵੇਸਟ ਨਾ ਕਰਨ। ਤੁਹਾਨੂੰ 5 ਸਾਲ ਦਾ ਮੌਕਾ ਦਿੱਤਾ, ਅੱਧੇ ਤਾਂ ਤੁਹਾਡਾ ਲੰਘ ਚੁੱਕਿਆ।
ਹੂੰ ਜੀ।
ਉਧਰੋਂ ਪੰਚਾਇਤਾਂ ਦੀਆਂ ਚੋਣਾਂ ਸਿਰੇ ਤੇ ਖੜੀਆਂ ਨੇ ਆਈਆਂ, ਕੋਈ ਤੁਹਾਡੀ ਗਰੰਟ ਨਹੀਂ ਆਈ ਹੈਗੀ।
ਹੂੰ ਹੂੰ
ਇਹ ਸਭ ਕੀ ਹੁੰਦੇ ਨੇ, ਇਹੀ ਚੀਜ਼ ਦੇਖ ਕੇ ਜਦੋਂ ਸਾਲ ਡੇਢ ਸਾਲ ਰਹਿੰਦਾ, ਉਦੋਂ ਫਿਰ ਉਹ ਕਹਿੰਦੇ ਨੇ ਸਾਹਾ ਤੇ ਕੱਸੂ ਵਾਲੀ ਦੌੜ ਲਾਉਣ ਲੱਗ ਜਾਂਦੇ ਨੇ।
ਜੀ। ਹੂੰ।
ਜੇ ਹੁਣ ਜੇ ਰਹਿੰਦੇ ਸਮੇਂ ਤੇ ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਕਰਨਾ, ਜਿਵੇਂ ਹੁਣ ਮੋਟਰਸਾਈਕਲਾਂ ਦਾ ਬਹੁਤ ਵਧੀਆ ਕਰ ਰਹੇ ਨੇ, ਵਹੀਕਲ 18 ਸਾਲ ਤੋਂ ਉਮਰ ਤੋਂ ਘੱਟ ਕਰ ਰਹੇ ਨੇ, ਬਹੁਤ ਟ੍ਰੈਫਿਕ ਘਟੂਗੀ, ਐਕਸੀਡੈਂਟ ਘਟਣਗੇ, ਪਰ ਉਹਨਾਂ ਨੂੰ ਗਰਾਊਂਡ ਜ਼ੀਰੋ ਤੋਂ ਲੈ ਕੇ ਅੰਜਾਮ ਤੱਕ ਜਾਣਾ ਚਾਹੀਦਾ।
ਜੀ। ਬਿਲਕੁਲ। ਹੂੰ।
ਪਰ ਰਹੀ ਅਕਾਲੀ ਦਲ ਦੀ ਗੱਲ, ਅਕਾਲੀ ਦਲ ਦੀ ਜਿਹੜੀ ਗੱਲ ਆ, ਜਦੋਂ ਪਾਪੀ ਨੂੰ ਪਾਪ ਮਾਰੂਗੀ, ਉਹ ਸਿਆਣੇ ਕਹਿੰਦੇ ਨੇ ਪਾਪੀ ਕੋ ਪਾਪ ਮਾਰੇ ਬੁਰਾ ਹੋਵੇ ਨਾ ਕੋਈ।
ਬਿਲਕੁਲ ਜੀ, ਬਿਲਕੁਲ। ਹੂੰ। ਹੂੰ।
ਇਹ ਜਿਹੜਾ ਆਪਦੇ ਇਹਨਾਂ ਦੇ ਕਰਮਾਂ ਦਾ ਫਲ ਆ, ਉਹ ਇਹਨਾਂ ਨੂੰ ਮਿਲੇ ਗਿਆ। ਦੇਖੋ ਜਦੋਂ ਕੋਈ ਵੀ, ਚਾਹੇ ਭਗਵੰਤ ਮਾਨ ਆ ਚਾਹੇ ਕੈਪਟਨ ਦੀ, ਤੋਂ ਸੱਤੇ ਦਾ ਨਸ਼ਾ ਜਿਹੜਾ ਹੁੰਦਾ ਇਹਨਾਂ ਨੂੰ ਪਬਲਿਕ ਨਹੀਂ ਦੀਂਹਦੀ ਹੈਗੀ।
ਬਿਲਕੁਲ ਬਿਲਕੁਲ। ਹੂੰ। ਜੀ।
ਉਦੋਂ ਪਬਲਿਕ ਦੇ ਗੋਡੀ ਹੱਥ ਪੈਰੀਂ ਹੱਥ, ਕਦੇ ਜਿਵੇਂ ਰਾਹੁਲ ਗਾਂਧੀ ਕਿਸੇ ਜੁੱਤੀਆਂ ਲੈ ਬਹਿੰਦੇ ਨੇ, ਕਦੇ ਕਿਸੇ ਭਿਖਾਰੀ ਲੈ ਬਹਿੰਦੇ ਨੇ, ਸਭ ਡਰਾਮੇਬਾਜ਼ੀਆਂ ਕਰਦੇ ਨੇ।
ਹੂੰ।
ਪਰ ਕੋਈ ਵੀ ਜਦੋਂ 5 ਸਾਲ ਤੱਕ ਤੁਹਾਨੂੰ ਲੋਕਾਂ ਨੇ ਚੁਣਤਾ, ਤੁਹਾਡੇ ਇਹੋ ਜਿਹੇ ਕੰਮ ਨੇ ਜਿਹੜੇ ਮੈਂ ਇਹਨਾਂ ਤੇ ਦੋਸ਼ ਲਾਉਣੇ ਜਾਂ ਨਾ ਲਾਉਣੇ ਈਡੀ ਦਾ ਕੰਮ ਆ, ਜਾਂ ਕੀ ਹੁੰਦੇ ਨੇ ਲੋਕਾਂ ਨੇ ਆਪ ਹੀ ਫਤਵਾ ਦਿੱਤਾ ਵੀ ਇਹ ਚੰਗੇ ਕੰਮ ਨਹੀਂ ਕਰੇ। ਅਸ ਭਗਵੰਤ ਮਾਨ ਸਾਹਿਬ ਨੂੰ ਇਹੀ ਕਹਿਣਾ ਵੀ ਇੱਧਰੋਂ ਪੰਚਾਇਤੀ ਚੋਣਾਂ ਵੀ ਤੁਹਾਡੇ ਸਿਰ ਤੇ ਆ ਰਹੀਆਂ ਨੇ, ਤੁਸੀਂ ਕੰਮ ਕਰੋ ਦ੍ਰਿੜਤਾ ਨਾਲ, ਇਹ ਗੱਲਾਂ ਦੇ ਵਿੱਚ ਟਾਈਮ ਨਾ ਕੱਢੋ।
ਹੂੰ।
ਟਾਈਮ ਬਹੁਤ ਕੀਮਤੀ ਆ ਜਿਹੜਾ ਤੁਹਾਨੂੰ ਲੋਕਾਂ ਨੇ ਦਿੱਤਾ, ਪਰ ਆਪਣੇ ਕੰਮ ਤੱਕ ਮਤਲਬ ਰੱਖੋ। ਜਿਹੜਾ ਅਕਾਲੀ ਦਲ ਆ, ਉਹ ਤਾਂ ਹੁਣ ਮੈਂ ਇਹ ਕਹਿਣਾ ਜੀ ਇਹ ਬੁੱਢਾ ਹੋ ਗਿਆ ਅਕਾਲੀ ਦਲ, ਹੁਣ ਇਹਦੇ ਵਿੱਚ 70 ਸਾਲ ਤੋਂ ਉੱਪਰ ਉੱਪਰ ਨੇ ਸਾਰੇ, ਇਹਨਾਂ ਨੂੰ ਬਦਲ ਕੇ ਨੌਜਵਾਨ ਪੀੜ੍ਹੀ ਨੂੰ ਦੇ ਦੇਣਾ ਚਾਹੀਦਾ। ਜਿਹੜਾ ਹੁਣ ਤੁਸੀਂ ਕਹਿ ਰਹੇ ਹੋ ਸੁਖਬੀਰ ਬਾਦਲ ਨੂੰ ਫਰਮਾਨ ਦੇਣਾ, ਕੋਈ ਇਹਨਾਂ ਨੇ ਫਰਮਾਨ ਨਹੀਂ ਦੇਣਾ, ਤੇ ਜਾਂ ਧਾਮੀ ਸਾਹਿਬ ਨੂੰ ਪ੍ਰਧਾਨ ਬਣਾ ਦੇਣਾ ਇਹਨਾਂ ਨੇ।
ਹੂੰ। ਜੀ। ਹੂੰ।
ਪਰ ਅਸੀਂ ਇਹੀ ਗੱਲ ਕਹਿੰਦੇ ਆ ਵੀ ਜਿਹੜਾ ਨੌਜਵਾਨ ਸਾਡਾ ਵਰਗ ਆ, ਨੌਜਵਾਨ 40 ਤੋਂ 50 ਸਾਲ ਤੱਕ ਦੇ ਇਹ ਮੁੰਡਿਆਂ ਨੇ ਮੂਹਰੇ ਆਉਣਾ ਚਾਹੀਦਾ। ਪਰ ਜਿਹੜੇ ਅਕਾਲੀ ਦਲ ਦੀਆਂ ਵੋਟਾਂ ਕਹਿ ਰਹੇ ਨੇ ਪ੍ਰਧਾਨਗੀ ਦੀਆਂ, ਇਹਦੇ ਵਿੱਚੋਂ ਤੁਸੀਂ ਇਹ ਦੇਖੋ ਸ਼੍ਰੋਮਣੀ ਕਮੇਟੀ ਦੇ ਕਿੰਨੀਆਂ ਕਿ ਇਹਨਾਂ ਨੇ ਪਿੰਡਾਂ 'ਚ ਵੋਟਾਂ ਬਣਾਈਆਂ ਨੇ ਜਾ ਕੇ ਜਥੇਦਾਰਾਂ ਨੇ, ਕਿਸੇ ਦਾ ਮੂੰਹ ਤੱਕ ਵੀ ਨਹੀਂ ਦੇਖਿਆ, ਕਿਸੇ ਗੁਰਦੁਆਰੇ ਦੇ ਵਿੱਚ ਬੇਅਦਬੀਆਂ ਹੋਈਆਂ ਨੇ, ਕਦੇ ਗਏ ਨੇ ਇਹ?
ਹੂੰ। ਬਿਲਕੁਲ ਉਹੀ ਹੈ ਕਿ ਜੋ ਜੋ ਦੇਖੋ, ਇੱਥੇ ਆਪਾਂ ਗੱਲ ਉਹੀ ਕਰਨ ਜਾ ਰਹੇ ਹਾਂ ਮਾਲਵਿੰਦਰ ਜੀ, ਜੋ ਆਪਾਂ ਬੀਜਾਂਗੇ ਉਹੀ ਆਪਾਂ ਕੱਟਾਂਗੇ। ਇਹ ਚੀਜ਼ ਹੁਣ ਸਾਬਿਤ ਹੋ ਰਹੀ ਹੈ ਇੱਥੇ।
ਦੇਖੋ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬਹੁਤ ਕਲੀਅਰ ਹੋ ਜਾਊਗਾ। ਮੈਂ ਤਾਂ ਇਹੀ ਇਹਨਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਪੁਰਾਣੇ ਜਥੇਦਾਰ ਨੇ ਚੁੱਪ ਕਰਕੇ ਘਰੇ ਬਹਿ ਜਾਓ।
ਜੀ।
ਜਿਹੜਾ ਕੋਈ ਧਰਮ ਦੇ ਮੂਹਰੇ ਕੋਈ ਚੰਗਾ ਕੰਮ ਕਰਦਾ, ਰੋੜੇ ਨਾ ਸਿੱਟੋ। ਜਿਹੜੇ ਰੋੜੇ ਤੁਸੀਂ ਨੇ ਸਿੱਟ ਲਏ, ਉਹ ਤੁਹਾਡੇ ਕਰਮਾਂ ਦਾ ਫਲ ਤੁਹਾਨੂੰ ਭੁਗਤਣਾ ਪਊ, ਹਰ ਹੀਲੇ ਭੁਗਤਣਾ ਪਊ।
ਹੂੰ।
ਸਾਰਿਆਂ ਨੇ ਰਲ ਮਿਲ ਕੇ ਸਭ ਨੇ ਮਲਾਈਆਂ ਇਕੱਠਿਆਂ ਨੇ ਖਾਧੀਆਂ ਨੇ, ਇਹ ਹੁਣ ਇੱਕ ਦੂਜੇ ਦੇ ਤੋਹਮਤਾਂ ਲਾਉਂਦੇ ਨੇ। ਉਦੋਂ ਬਾਦਲ ਦਾ ਜ਼ੋਰ ਤੇ ਜਿਹੜਾ ਕੋਈ ਬੋਲਦਾ ਸੀ ਉਹਨੂੰ ਗੱਡੀ ਚੜਾ ਦਿੰਦੇ ਤੇ ਕੈਪਟਨ ਕਮਲਜੀਤ ਵਾਂਗੂ। ਪਰ ਇਹਨਾਂ ਦਾ ਪਾਪੀਆਂ ਦਾ ਪਾਪ ਇਹਨਾਂ ਨੂੰ ਆਪ ਹੀ ਮਾਰ ਦੂਗਾ।
ਬਿਲਕੁਲ ਜੀ, ਬਿਲਕੁਲ।
ਪਰ ਮੈਂ ਸਰਕਾਰ ਦੀ ਇਹੀ ਭਗਵੰਤ ਮਾਨ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਵੀ ਟਾਈਮ ਨਾ ਖਰਾਬ ਕਰੋ, ਕੰਮ ਦੇ ਵਿੱਚ ਧਿਆਨ ਰੱਖੋ।
ਹੂੰ। ਬਿਲਕੁਲ ਬਿਲਕੁਲ। ਮਾਲਵਿੰਦਰ ਜੀ, ਇੱਥੇ ਆਪਣੇ ਨਾਲ ਇੱਕ ਕਾਲਰ ਹੋਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ।
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਦੇਖੋ ਤੁਸੀਂ ਅਕਸਰ ਹੀ ਸਾਡੇ ਲਾਈਵ ਪ੍ਰੋਗਰਾਮਾਂ ਦੇ ਵਿੱਚ ਜੁੜਦੇ ਹੋ, ਆਪਣੇ ਵਿਚਾਰ ਵੀ ਸਾਂਝੇ ਕਰਦੇ ਹੋ। ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਸੌਰੀ, ਇੱਥੇ ਸੰਜੀਵ ਜੀ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ ਮਾਲਵਿੰਦਰ ਜੀ ਨੇ ਇੱਥੇ ਬਹੁਤ ਅੱਛੀ ਗੱਲ ਕੀਤੀ ਹੈ ਕਿ ਕਿਤੇ ਨਾ ਕਿਤੇ ਅੱਜ ਜੋ ਸਥਿਤੀਆਂ ਅਕਾਲੀ ਦਲ ਦੀਆਂ ਬਣੀਆਂ ਹੋਈਆਂ ਨੇ ਉਹ ਕਿਤੇ ਨਾ ਕਿਤੇ ਇਹਨਾਂ ਦੇ ਕੰਮਾਂ ਕਰਕੇ ਹੀ ਬਣੀਆਂ ਨੇ। ਤਾਂ ਅੱਜ ਦਾ ਆਪਣਾ ਵਿਸ਼ਾ ਵੀ ਇਹੀ ਹੈ ਕਿ ਸੁਖਬੀਰ ਬਾਦਲ ਤੇ ਭਗਵੰਤ ਮਾਨ ਨੇ ਤਿੱਖਾ ਹਮਲਾ ਕੀਤਾ ਹੈ। ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਸੁਖਬੀਰ ਬਾਦਲ ਨੂੰ ਮਾਫੀ ਨਹੀਂ ਮੰਗਣੀ ਚਾਹੀਦੀ, ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਹੈ ਦਿੱਤੀ ਜਾਣੀ ਚਾਹੀਦੀ ਹੈ। ਤਾਂ ਇੱਥੇ ਮਾਫੀ ਦਾ ਕੋਈ ਜ਼ਿਕਰ ਹੋਣਾ ਹੀ ਨਹੀਂ ਚਾਹੀਦਾ।
ਦੇਖੋ ਮੈਡਮ, ਬਿਲਕੁਲ ਜੋ ਅਕਾਲੀ ਦਲ ਦਾ ਅੱਜ ਸਮਾਂ ਚੱਲ ਰਿਹਾ ਹੈ ਜਾਂ ਜਿਸ ਦੌਰ 'ਚ ਨੂੰ ਅਕਾਲੀ ਦਲ ਗੁਜ਼ਰ ਰਹੀ ਹੈ ਜੀ, ਉਹ ਲੋਕਾਂ ਦੇ ਵਿੱਚ ਹੈ, ਲੋਕਤੰਤਰ ਦੇ ਵਿੱਚ ਹੈ ਜੀ।
ਜੀ ਹੂੰ ਹੂੰ
ਦੇਖੋ ਜੇ ਅਸੀਂ ਆਪਣੀ ਗੱਲ ਕਰੀਏ ਮੈਡਮ, ਦੇਖੋ ਸਾਡਾ ਪਰਸਨਲ ਜਿਹੜਾ ਫਾਇਦਾ ਹੈ ਜਾਂ ਉਹ ਲੋਕਾਂ ਦਾ ਫਾਇਦਾ ਹੈ, ਜਿਨ੍ਹਾਂ ਦਾ ਲੋਕਾਂ ਦਾ ਫਾਇਦਾ ਹੋਣਾ ਚਾਹੀਦਾ, ਗਰੀਬ ਵਰਗ ਦਾ ਫਾਇਦਾ ਹੋਣਾ ਚਾਹੀਦਾ, ਮਜ਼ਦੂਰ ਵਰਗ ਦਾ ਫਾਇਦਾ ਹੋਣਾ ਚਾਹੀਦਾ।
ਹਾਂਜੀ।
ਉਹ ਨਾ ਤਾਂ ਕਰਿਆ ਜੀ ਕਿਸੇ ਅਕਾਲੀ ਦਲ ਪਾਰਟੀ ਨੇ, ਨਾ ਕਰਿਆ ਜੀ ਕਾਂਗਰਸ ਨੇ, ਨਾ ਕਰਿਆ ਆਮ ਆਦਮੀ ਪਾਰਟੀ ਨੇ, ਨਾ ਕਰਿਆ ਜੀ ਬੀਜੇਪੀ ਨੇ ਜੀ।
ਹੂੰ
ਰਹੀ ਗੱਲ ਇਹਨਾਂ ਦੇ ਜਿਹੜੇ ਅੱਜ ਕੱਲ੍ਹ ਦੇ ਇਹਨਾਂ ਦੀ ਅੱਜ ਦੀਆਂ ਜਿਹੜੀਆਂ ਇਹਨਾਂ ਦੀਆਂ ਗੱਲਾਂ ਚੱਲਦੀਆਂ, ਖਬਰਾਂ ਚੱਲਦੀਆਂ ਪਾਰਟੀਆਂ ਦੀਆਂ, ਸਰਕਾਰਾਂ ਦੀਆਂ ਜੀ, ਲੋਕਤੰਤਰ 'ਚ ਰਹਿ ਕੇ ਸਾਨੂੰ ਇਹ ਚੀਜ਼ਾਂ ਬੋਲਣੀਆਂ ਪੈਂਦੀਆਂ ਜੀ।
ਹੂੰ ਜੀ
ਜੇ ਅੱਜ ਸੁਖਬੀਰ ਬਾਦਲ ਤੇ ਉਂਗਲੀਆਂ ਉੱਠ ਰਹੀਆਂ ਮੈਡਮ, ਦੇਖੋ ਅਸੀਂ ਸੁਖਬੀਰ ਬਾਦਲ ਦੀ ਸਪੋਰਟ ਨਹੀਂ ਕਰਦੇ ਜਾਂ ਅਸੀਂ ਮਾਨ ਸਾਹਿਬ ਦੀ ਵਿਰੋਧਤਾ ਨਹੀਂ ਕਰਦੇ। ਕੱਲ੍ਹ ਰਾਜਾ ਵੜਿੰਗ ਦੀ ਗੱਲ ਕਰਦੇ ਸੀ, ਉਹਨਾਂ ਦੀ ਵਿਰੋਧਤਾ ਨਹੀਂ ਸੀ ਕੀਤੀ ਅਸੀਂ, ਨਾ ਸਪੋਰਟ ਕੀਤੀ ਸੀ। ਅਸੀਂ ਤਾਂ ਸਿਰਫ ਇੰਨਾ ਕਹਿਣਾ ਚਾਹੁੰਦੇ ਹਾਂ, ਠੀਕ ਹੈ ਉਹਨਾਂ ਨੇ ਜਿਹੋ ਜਿਹਾ ਬੀਜਿਆ ਉਹਨਾਂ ਨੂੰ ਕੱਟਣਾ ਪੈ ਰਿਹਾ ਜੀ, ਲੇਕਿਨ ਉਸ ਤੋਂ ਸਿੱਖਿਆ ਕਿਹਨੇ ਲੈਣੀ?
ਬਿਲਕੁਲ ਜੀ ਬਿਲਕੁਲ, ਉਹੀ ਗੱਲ ਮੈਂ ਕਰ ਰਹੀ ਸੀ ਕਿ ਜੋ ਬੀਜਿਆ ਹੈ ਉਹੀ ਅੱਜ ਕੱਟ ਰਹੇ ਨੇ।
ਹਾਂ ਬਿਲਕੁਲ ਮੈਡਮ, ਲੇਕਿਨ ਉਸ ਤੋਂ ਸਿੱਖਿਆ ਕਿਹਨੇ ਲੈਣੀ ਹੈ ਜੀ?
ਹੂੰ
ਉਸ ਤੋਂ ਸਿੱਖਿਆ ਉਹਨੇ ਲੈਣੀ ਹੈ ਜੀ ਜਿਹੜੀ ਮੌਜੂਦਾ ਸਰਕਾਰ ਹੈ ਜਾਂ ਆਉਣੇ ਵਾਲੇ ਟਾਈਮ 'ਚ ਕਿਸੇ ਪਾਰਟੀ ਨੇ ਸਰਕਾਰ ਬਣਾਉਣੀ ਹੈ ਜੀ। ਜੇ ਅਸੀਂ ਅੱਜ ਉਂਗਲੀਆਂ ਹੀ ਚੁੱਕਦੇ ਰਹਾਂਗੇ, ਤੰਜੇ ਕੱਸਦੇ ਰਹਾਂਗੇ, ਦੇਖੋ ਇੱਕ ਜਿਹੜੀ ਮੌਕੇ ਦੀ ਸਰਕਾਰ ਹੁੰਦੀ ਹੈ, ਜਿਹਦੇ ਹੱਥ 'ਚ ਸੱਤਾ ਹੁੰਦੀ ਹੈ, ਸੱਤਾਧਾਰੀ ਧਿਰ ਹੁੰਦੀ ਹੈ ਜਿਹੜੀ, ਉਹਨਾਂ ਨੂੰ ਉਂਗਲ ਚੱਕਣ ਦੀ ਬਜਾਏ ਉਹਨਾਂ ਨੂੰ ਆਪਣੇ ਕੰਮਾਂ ਵੱਲ ਸਾਡੇ ਹਿਸਾਬ ਨਾਲ ਧਿਆਨ ਦੇਣਾ ਚਾਹੀਦਾ।
ਹੂੰ
ਉਂਗਲਾਂ ਚੱਕਣ ਨੂੰ ਦੁਨੀਆ, ਲੋਕ, ਪਬਲਿਕ ਬਥੇਰੀ ਹੈ, ਦੂਜੀਆਂ ਪਾਰਟੀਆਂ ਬਥੇਰੀਆਂ, ਕਿਉਂਕਿ ਅੱਜ ਜੇ ਪਾਰਟੀਆਂ ਇੱਕ ਦੂਜੇ ਤੇ ਉਂਗਲ ਚੁੱਕਦੀਆਂ, ਜੇ ਅੱਜ ਅਕਾਲੀ ਦਲ ਦੀ ਡਾਊਨ ਸਥਿਤੀ ਚੱਲਦੀ ਹੈ, ਕੱਲ੍ਹ ਨੂੰ ਕਾਂਗਰਸ ਦੀ ਉਸ ਤੋਂ ਵੀ ਡਾਊਨ ਆ ਜੂਗੀ, ਆਉਣ ਵਾਲੇ ਟਾਈਮ 'ਚ ਜਿਹੜੀ ਆਮ ਆਦਮੀ ਪਾਰਟੀ ਦੀ ਉਸ ਤੋਂ ਵੀ ਡਾਊਨ ਆ ਜੂਗੀ। ਕਹਿਣ ਦਾ ਮਤਲਬ ਇਹ ਹੈ ਵੀ ਸਾਡੀ ਜਿਹੜੀ ਪਾਰਟੀਆਂ ਦੀ ਕਾਰਜਕਾਰੀ ਹੈ ਜਾਂ ਸਾਡੀ ਸਰਕਾਰਾਂ ਦੀ ਕਾਰਜਕਾਰੀ ਹੈ, ਉਹ ਇਸ ਹਿਸਾਬ ਨਾਲ ਹੋਣੀ ਚਾਹੀਦੀ ਹੈ ਵੀ ਲੋਕਾਂ ਪ੍ਰਤੀ ਕਿਆ ਮੈਸੇਜ ਆ ਰਿਹਾ ਹੈ, ਲੋਕਾਂ ਨੂੰ ਤੁਸੀਂ ਕੀ ਦੇ ਰਹੇ ਹੋ ਜਾਂ ਲੋਕਾਂ ਦਾ ਕੀ ਫਾਇਦਾ ਕਰ ਰਹੇ ਹੋ।
ਹੂੰ
ਲੋਕਾਂ ਬਾਰੇ ਸੋਚੋ, ਲੋਕਾਂ ਦੇ ਮੁੱਦਿਆਂ ਬਾਰੇ ਸੋਚੋ। ਠੀਕ ਹੈ, ਜੋ ਸੁਖਬੀਰ ਬਾਦਲ ਨੇ ਕੀਤਾ ਉਹ ਭੁਗਤ ਰਹੇ ਆ ਜਾਂ ਉਹ ਭੁਗਤਣਗੇ ਜੀ, ਜਾਂ ਜਿਹੜਾ ਹੋਰ ਵੀ ਕੋਈ ਕਰੂਗਾ ਭਰੂਗਾ ਜੀ। ਕਿਤੇ ਨਾ ਕਿਤੇ ਜਿਹੜੇ ਮੌਜੂਦਾ ਲੋਕ ਆ, ਮੌਜੂਦਾ ਸਰਕਾਰ ਹੈ, ਉਹਨੂੰ ਆਪਣਾ ਸਿਰਫ ਕੰਮਾਂ ਤੇ ਧਿਆਨ ਦੇਣਾ ਚਾਹੀਦਾ। ਹਾਂ, ਕਿਸੇ ਨੇ ਕੁਐਸਚਨ ਕੀਤਾ ਸੀਐਮ ਸਾਹਿਬ ਨੂੰ ਜਾਂ ਕਿਸੇ ਨੇ ਮੌਜੂਦਾ ਐਮਐਲਏ ਨੂੰ ਕੁਐਸਚਨ ਕੀਤਾ, ਉਹਦਾ ਦੋ ਟੁੱਕ 'ਚ ਜਵਾਬ ਦੇਣਾ ਚਾਹੀਦਾ ਵੀ ਜੋ ਜਿਹੜਾ ਕਰੂਗਾ ਭਰੂਗਾ।
ਹੂੰ
ਲੇਕਿਨ ਉਸ ਚੀਜ਼ ਨੂੰ ਲੰਬੀ ਖਿੱਚ ਲੈ ਜਾਣਾ, ਕਿਤੇ ਨਾ ਕਿਤੇ ਸੀਐਮ ਦੇ ਜਾਂ ਕਿਸੇ ਮੌਜੂਦਾ ਜਿਹੜਾ ਕੋਈ ਮੰਤਰੀ ਹੁੰਦਾ, ਉਹਦੇ ਵਾਸਤੇ ਸਾਡੇ ਹਿਸਾਬ ਨਾਲ ਸ਼ੋਭਾ ਨਹੀਂ ਜੀ ਦਿੰਦਾ।
ਬਿਲਕੁਲ ਜੀ, ਬਿਲਕੁਲ। ਮਾਲਵਿੰਦਰ ਜੀ, ਇੱਥੇ ਤੁਸੀਂ ਸੰਜੀਵ ਜੀ ਦੀ ਗੱਲ ਨਾਲ ਕਿੰਨੇ ਕੁ ਸਹਿਮਤ ਹੋ?
ਹਾਂਜੀ, ਉਹਨਾਂ ਦੀ ਗੱਲ ਨਾਲ ਮੈਂ ਪੂਰਾ ਸਹਿਮਤ ਹਾਂ 100%, ਪਰ ਮੈਂ ਵੀ ਇਹੀ ਗੱਲ ਕਹਿ ਰਿਹਾ ਵੀ 5 ਸਾਲ ਭਗਵੰਤ ਮਾਨ ਸਾਹਿਬ ਨੂੰ ਮੌਕਾ ਦਿੱਤਾ ਲੋਕਾਂ ਨੇ, ਬਹੁਤ ਸਮਾਂ ਹੋ ਗਿਆ ਕਿ ਸਮਾਂ ਬਰਬਾਦ ਨਾ ਕਰਨ।
ਹੂੰ ਹੂੰ ਜੀ।
ਕਿਉਂ ਦੁਬਾਰੇ ਸੱਤਾ ਜਿਹੜੀ ਵਿੱਚ ਆਉਂਦੀ ਹੁੰਦੀ ਆ ਉਹ ਬਹੁਤ ਔਖੀ ਮਿਲਦੀ ਹੁੰਦੀ ਆ। ਜਿਵੇਂ ਸਿਆਣੇ ਕਹਿੰਦੇ ਤੀਰ ਇੱਕ ਵਾਰ ਸਮਾਨ ਚੋਂ ਨਿਕਲ ਗਿਆ ਵਾਪਸ ਨਹੀਂ ਆਉਂਦਾ।
ਹੂੰ
ਕਿਉਂ ਫਿਰ ਪਾਰਟੀ 'ਚ ਕਮਜ਼ੋਰੀਆਂ ਹੋ ਜਾਂਦੀਆਂ ਨੇ, ਕੋਈ ਪਾਰਟੀ ਤੋਂ ਨਾਰਾਜ਼ ਹੋ ਕੇ ਅੱਜ ਜਿਵੇਂ ਆਪਣੇ ਨਵਾਂ ਚੱਲਿਆ ਪਲਟੂ ਰਾਮ ਮੂਹਰੇ ਆ ਜਾਂਦੇ ਨੇ। ਹੁਣ ਅੱਗੇ ਤਾਂ ਨਹੀਂ ਤੇ ਪਲਟੂ ਰਾਮਾਂ ਦਾ ਕੋਈ ਪਤਾ ਨਹੀਂ ਦਿਨ ਚੜ੍ਹਦੇ ਨੂੰ ਕਿਹੜੀ ਪਾਰਟੀ 'ਚ ਜਾ ਖੜਨ। ਜਿਹਨਾਂ ਟਿਕਟ ਤੱਕ ਮਤਲਬ ਹੁੰਦਾ ਨਾ, ਉਹ ਟਿਕਟ ਮਿਲ ਗਈ ਤਾਂ ਤੇਰੀ ਪਾਰਟੀ 'ਚ ਖੜੇ ਨੇ, ਜੇ ਨਹੀਂ ਟਿਕਟ ਮਿਲੀ ਤਾਂ ਦਿਨ ਚੜ੍ਹਦੇ ਨੂੰ ਦੂਜੇ ਪਾਸੇ ਹਾਰ ਸਰੋਪਾ ਪਾ ਲੈਂਦੇ ਨੇ ਇਹ।
ਹੂੰ
ਪਰ ਮੈਂ ਇਹੀ ਫੇਰ ਸੰਜੀਵ ਜੀ ਵੀਰ ਜੀ ਨਾਲ ਸਹਿਮਤ ਹਾਂ ਵੀ ਦੇਖੋ ਕੰਮ ਦਾ ਵਿੱਚ ਧਿਆਨ ਦੇਵੋ, ਲੋਕਾਂ ਦੇ ਮੁੱਦਿਆਂ ਤੇ ਲੜੋ ਤੁਸੀਂ। ਇਹ ਤਾਂ ਇੱਕ ਦੂਜੇ ਦੇ ਉੱਤੇ ਤੋਹਮਤਾਂ ਲਾਉਣ ਨਾਲ ਇਹ ਕੋਈ ਗੱਲਾਂ ਦਾ ਕੋਈ ਮਾਇਨਾ ਹੀ ਨਹੀਂ ਰੱਖਦਾ ਹੈਗਾ।
ਹੂੰ ਜੀ,
ਜੋ ਕਰੂ ਸੋਈ ਭਰੂਗਾ।
ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਮਾਲਵਿੰਦਰ ਜੀ।
ਅਕਾਲੀ ਦਲ ਵਾਲੀ ਤੁਹਾਨੂੰ ਦੱਸ ਰਿਹਾ, ਅਕਾਲੀ ਦਲ ਆ, ਇਹ ਦੁਬਾਰੇ ਪਟੜੀ ਤੇ ਜੇ ਤਾਂ ਆਊਗਾ ਤਾਂ ਨੌਜਵਾਨ ਪੀੜ੍ਹੀ ਆ, ਇਹ ਬੁਢੇਪੇ ਹੋ ਗਏ ਹੁਣ, ਉਹ ਪੁਰਾਣੀਆਂ ਜਵਾਕਾਂ ਵਾਲੀਆਂ ਆਦਤਾਂ ਨੇ ਇਹਨਾਂ ਦੀਆਂ, ਤੂੰ ਤੂੰ ਮੈਂ ਮੈਂ ਕਰੀ ਜਾਂਦੇ ਨੇ।
ਹੂੰ ਜੀ ਜੀ ਜੀ। ਹੂੰ
ਨਵੀਂ ਪੀੜ੍ਹੀ ਦਾ ਨਵੀਂ ਦਾ ਯੁੱਗ ਆ। ਜਿਵੇਂ ਹੁਣ ਗਰੀਬ ਜਨਤਾ ਕੋਈ ਵੀ ਆ, ਜਿਵੇਂ ਹੋਸਪਿਟਲ ਨੇ ਅੰਮ੍ਰਿਤਸਰ ਦੇ, ਉਹਨਾਂ ਨੂੰ ਬੱਚਿਆਂ ਨੂੰ ਸਹੂਲਤ ਦੇਣ, ਗਰੀਬ ਜਨਤਾ ਨੂੰ ਦੇਣ, ਕਿਸੇ ਨੂੰ ਸਹੂਲਤ ਦੇਣ।
ਜੀ। ਹੂੰ
ਜੇ ਉਸੀ ਹੋਸਪਿਟਲਾਂ ਨਾਲ ਪ੍ਰਾਈਵੇਟ ਨਾਲ ਚੱਲਣਾ ਇਹਨਾਂ ਨੇ, ਫੇਰ ਇਹ ਨਹੀਂ ਚੱਲਦਾ ਹੈਗਾ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨਾਲੋਂ ਕੁਛ ਲਹਿਦਾ ਕਰਨਾ ਪਊਗਾ। ਜਿਵੇਂ ਤਾਂ ਹੀ ਤਾਂ ਲੋਕ ਡੇਰੇਵਾਦ ਕਿੰਨੀ ਜਾਈ ਜਾਂਦੇ ਨੇ, ਕਿਉਂ ਜਾਂਦੇ ਨੇ?
ਹੂੰ
ਸਾਡੇ 'ਚ ਕਮੀਆਂ ਨੇ। ਜੇ ਆਪਾਂ ਇਹਨਾਂ ਨੂੰ ਬੱਚਿਆਂ ਨੂੰ ਕੱਪੜੇ ਲੀੜੇ ਦੀ ਲੋੜ ਆ, ਜਿਹਨਾਂ ਨੂੰ ਕੱਪੜੇ ਲੀੜੇ ਦੀ ਲੋੜ, ਜਿਹਨੂੰ ਦਵਾਈਆਂ ਦੀ ਲੋੜ ਆ, ਉਸ ਦਾ ਕਰਕੇ ਦਿਖਾਵੋ।
ਹੂੰ
ਜੇ ਤੁਹਾਡੇ ਲੋਕ ਤਾਂ ਹੀ ਖੜਨਗੇ ਤੁਹਾਡੇ ਸਿੱਖ ਧਰਮ ਦੇ ਵਿੱਚ। ਜੇ ਤੁਸੀਂ ਹੋਰ ਧਰਮਾਂ ਦੇ ਵਿੱਚ ਕਿਉਂ ਲੋਕ ਜਾਂਦੇ? ਤੁਹਾਡੀਆਂ ਕਮਜ਼ੋਰੀਆਂ ਫੜੋ ਵੀ ਸਾਡੀਆਂ ਕਮਜ਼ੋਰੀਆਂ ਬੈਠ ਕੇ ਕਿੱਥੇ ਨੇ। ਇਹਨਾਂ ਨੂੰ ਤਾਂ ਇਹੀ ਡਰ ਸਤਾਉਂਦਾ ਵੀ ਸਾਡੇ ਅਕਾਲੀ ਦਲ ਹੱਥੋਂ ਨਿਕਲ ਗਿਆ।
ਬਿਲਕੁਲ ਬਿਲਕੁਲ। ਇੰਨੇ ਸਾਲਾਂ ਦੇ ਵਿੱਚ ਦੇਖੋ ਕਮਜ਼ੋਰੀਆਂ ਤੇ ਹੁਣ ਗੱਲਾਂ ਹੋ ਰਹੀਆਂ ਨੇ।
ਉਹ ਹੁਣ
ਜੇਕਰ ਇਹ ਚੀਜ਼ਾਂ ਤੇ ਉਸੇ ਸਮੇਂ ਜਿਹੜੀ ਕਿਤੇ ਨਾ ਕਿਤੇ ਗੌਰ ਕੀਤੀ ਜਾਂਦੀ ਤਾਂ ਅੱਜ ਅਕਾਲੀ ਦਲ ਜਿਹੜਾ ਹੈ ਉਸ ਦਾ ਗ੍ਰਾਫ ਇੰਨਾ ਹੇਠਾਂ ਹੀ ਨਹੀਂ ਡਿੱਗਣਾ ਸੀ। ਕੀ ਲੱਗਦਾ ਹੈ?
ਉਹ ਤਾਂ ਦੇਖੋ ਜੀ, ਇਹਨਾਂ ਨੂੰ ਸੱਤਾ ਤੇ ਨਸ਼ਾ ਇੰਨੀ ਕਿ ਵੀ ਆਪਾਂ ਨੂੰ ਕੋਈ ਹਿਲਾ ਨਹੀਂ ਸਕਦਾ ਹੈਗਾ।
ਜੀ।
ਸਾਰੇ ਇਹ ਗਿੱਦੜ ਬਘਿਆੜ ਇਕੱਠੇ ਹੀ ਤੇ ਹੁਣ ਇੱਕ ਦੂਜੇ ਦੇ ਤੂੰ ਤਾਂ ਲਾਉਂਦੇ ਨੇ, ਦੁੱਧ ਧੋਤੇ ਬਣਦੇ ਨੇ। ਹੁਣ ਮੈਂ ਤਾਂ ਇਹੀ ਇਹਨਾਂ ਨੂੰ ਮੈਸੇਜ ਦਿੰਦਾ ਤੁਹਾਡੇ ਮੀਡੀਆ ਤੇ ਵੀ ਭਾਈ ਚੁੱਪ ਕਰਕੇ ਘਰੇ ਬੈਠ ਜਾਓ, ਤੁਹਾਡਾ ਹੁਣ ਸਮਾਂ ਲੰਘ ਚੁੱਕਿਆ।
ਹੂੰ
ਹੁਣ ਤੁਸੀਂ ਨਵੀਂ ਪੀੜ੍ਹੀ ਨੂੰ ਆਉਣ ਦੇ, ਤੁਸੀਂ ਬੁੜੇ ਹੋ ਗਏ, 80 80 90 90 ਸਾਲ ਦੇ ਹੋ ਗਏ, 60 ਸਾਲ ਦੇ ਦੀ ਸਰਕਾਰ ਪੈਨਸ਼ਨ ਲਾਉਂਦੀ ਆ, ਤੁਸੀਂ ਹੁਣ ਪਰੇ ਹੋ ਕੇ ਬਹਿ ਜਾਓ। ਹੁਣ ਜਿਹੜਾ ਕੋਈ ਚੰਗਾ ਕੰਮ ਮਾਲਾ ਵਧੀਆ ਫੜ ਲਓ, ਜਿਹੜੇ ਪਾਪਾਂ ਤੋਂ ਤੁਸੀਂ ਕੀਤੇ ਨੇ ਸ਼੍ਰੋਮਣੀ ਕਮੇਟੀ ਰਹਿ ਕੇ ਉਹ ਤੁਹਾਡੇ ਬਖਸ਼ੇ ਜਾਣ, ਗਾਹਾਂ ਵਾਸਤੇ ਤੁਹਾਡੀ ਜ਼ਿੰਦਗੀ ਸੁਧਾਰੀ ਜਾਵੇ।
ਹੂੰ
ਧੰਨਵਾਦ ਜੀ,
ਜੀ, ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ।
ਹਾਂਜੀ, ਤਾਂ ਇੱਥੇ ਸੰਜੀਵ ਜੀ ਕੀ ਕਹਿਣਾ ਚਾਹੋਗੇ? ਦੇਖੋ, ਹਾਲਾਂਕਿ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਪਰ ਇੱਕ ਗੱਲ ਹੋਰ ਇੱਥੇ ਦੇਖੋ, ਕੋਈ ਵੀ ਪਾਰਟੀ ਹੈ ਤੇ ਕੋਈ ਵੀ ਪਾਰਟੀ ਦਾ ਲੀਡਰ ਹੈ, ਜੇਕਰ ਆਪਾਂ ਗੱਲ ਕਰਦੇ ਹਾਂ, ਜਿੱਦਾਂ ਕਿ ਅੱਜ ਭਗਵੰਤ ਮਾਨ ਨੇ ਵੀ ਤਿੱਖਾ ਹਮਲਾ ਕੀਤਾ ਸੁਖਬੀਰ ਬਾਦਲ ਤੇ, ਹਾਲਾਂਕਿ ਕਮੀਆਂ ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਦੇਖਣ ਨੂੰ ਮਿਲਦੀਆਂ ਨੇ, ਲੋਕ ਤਾਂ ਦੇਖੋ ਆਮ ਆਦਮੀ ਪਾਰਟੀ ਦੀ ਕਮੀਆਂ ਵੀ ਗਿਣਾ ਦਿੰਦੇ ਨੇ, ਤਾਂ ਕੀ ਲੱਗਦਾ ਕਿ ਆਪਣੀ ਪਾਰਟੀ ਨੂੰ ਇਸ ਤਰੀਕੇ ਨਾਲ ਮਜ਼ਬੂਤ ਕਰਨ ਦੀ ਜ਼ਰੂਰਤ ਹੁੰਦੀ ਹੈ ਹਰ ਲੀਡਰ ਨੂੰ, ਤਾਂ ਕਿ ਕੋਈ ਸਾਡੇ ਤੇ ਸਵਾਲ ਨਾ ਚੁੱਕ ਸਕੇ? ਇੱਥੇ ਭਗਵੰਤ ਮਾਨ ਦੇ ਉੱਤੇ ਵੀ ਬਹੁਤ ਸਾਰੇ ਐਲੀਗੇਸ਼ਨ ਤਾਂ ਦੇਖੋ ਲੱਗਦੇ ਹੀ ਨੇ ਕਿ ਉਹ ਵਾਅਦੇ ਨਹੀਂ ਪੂਰੇ ਕਰਦੇ ਤੇ ਹੋਰ ਚੀਜ਼ਾਂ ਨੂੰ ਲੈ ਕੇ ਕਾਫੀ ਲੋਕ ਉਹਨਾਂ ਤੋਂ ਖਫਾ ਵੀ ਨਜ਼ਰ ਆਉਂਦੇ ਨੇ। ਤਾਂ ਕੀ ਲੱਗਦਾ ਹੈ ਕਿ ਇੱਕ ਵਾਰ ਇੱਥੇ ਭਗਵੰਤ ਮਾਨ ਨੂੰ ਵੀ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੇ ਗੌਰ ਦੇਣ ਦੀ ਜ਼ਰੂਰਤ ਹੈ?
ਬਿਲਕੁਲ ਬਿਲਕੁਲ ਮੈਡਮ, ਦੇਖੋ ਮੈਂ ਤਾਂ ਪਹਿਲਾਂ ਹੀ ਗੱਲ ਕੀਤੀ ਹੈ ਵੀ ਦੇਖੋ ਆਪਣੀਆਂ ਜਿਹੜੀਆਂ ਤਰੁੱਟੀਆਂ ਜਾਂ ਆਪਣੇ 'ਚ ਜਿਹੜੀਆਂ ਕਮੀਆਂ, ਤੁਸੀਂ ਉਹ ਸੁਧਾਰਨ ਦੀ ਕੋਸ਼ਿਸ਼ ਕਰੋ ਜਾਂ ਉਹ ਚੀਜ਼ ਸਿੱਖਿਆ ਲੈਣ ਦੀ ਕੋਸ਼ਿਸ਼ ਕਰੋ ਜੋ ਉਦਾਹਰਨਾਂ ਤੁਹਾਡੇ ਸਾਹਮਣੇ ਆ ਰਹੀਆਂ।
ਹੂੰ ਜੀ।
ਜੋ ਬੀਜੋਗੇ ਉਹੀ ਉਹੀ ਵੱਢੋਗੇ।
ਹੂੰ
ਕਿਤੇ ਨਾ ਕਿਤੇ ਉਸ ਚੀਜ਼ ਤੇ ਗੌਰ ਕਰਨ ਮੌਕੇ ਦੀ ਸਰਕਾਰ ਜਿਹੜੀ ਮੌਕੇ ਦੀ ਜਿਹੜੀ ਸਰਕਾਰ ਚੱਲ ਰਹੀ ਹੈ ਆਮ ਆਦਮੀ ਪਾਰਟੀ, ਉਹ ਵੀ ਗੌਰ ਕਰੇ ਜੀ। ਬਾਕੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਕਿਤੇ ਨਾ ਕਿਤੇ ਟਾਈਮ 'ਚ ਉਹਨਾਂ ਨੇ ਵੀ ਸਰਕਾਰਾਂ ਬਣਾਉਣੀਆਂ, ਉਹ ਵੀ ਇਸ ਚੀਜ਼ ਤੋਂ ਸਿੱਖਿਆ ਲੈਣ ਵੀ ਅਗਰ ਅਸੀਂ ਕਿਸੇ ਨਾਲ ਨਜਾਇਜ਼ ਕਰੂੰਗੇ ਜਾਂ ਆਪਣੀ ਹੱਥ ਵਿੱਚ ਸੱਤਾ ਹੋਊਗੀ ਉਸ ਟਾਈਮ ਅਸੀਂ ਕਿ ਲੋਕਾਂ ਦੇ ਨਾਲ ਧੱਕਾ ਕਰੂੰਗੇ ਜਾਂ ਕਿਤੇ ਨਾ ਕਿਤੇ ਮਨਮਰਜ਼ੀਆਂ ਕਰੂੰਗੇ, ਉਹਦਾ ਪਰ ਸਾਨੂੰ ਇਹ ਸਿੱਟਾ ਜਿਹੜਾ ਨਿਕਲਣ ਨੂੰ ਦੇਖਣ ਨੂੰ ਮਿਲੂਗਾ।
ਹੂੰ
ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਨੂੰ ਛੱਡ ਕੇ ਸਾਡੇ ਪੰਜਾਬ ਸੂਬੇ ਦੇ ਵਿਕਾਸ ਵੱਲ, ਸਾਡੇ ਦੇਸ਼ ਦੇ ਵਿਕਾਸ ਦੀਆਂ ਗੱਲਾਂ ਕਰੋ, ਲੋਕਾਂ ਦੇ ਵਿਕਾਸ ਦੀਆਂ ਗੱਲਾਂ ਕਰੋ, ਜੋ ਲੋਕ ਚਾਹੁੰਦੇ ਆ ਕਿਤੇ ਨਾ ਕਿਤੇ ਉਹ ਕਰੋ।
ਹੂੰ
ਹਾਲੇ ਤੱਕ ਅਫਸੋਸ ਸਾਨੂੰ ਇਹੀ ਹੁੰਦਾ ਵੀ ਕੋਈ ਵੀ ਸਰਕਾਰ ਉਹ ਕੰਮਾਂ ਤੱਕ ਨਹੀਂ ਜੀ ਪਹੁੰਚੀ ਜੋ ਲੋਕ ਇਹਨਾਂ ਸਰਕਾਰਾਂ ਵੱਲ ਉਮੀਦ ਰੱਖਦੇ ਹੁੰਦੇ ਆ ਜੀ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਵੀ, ਤੁਸੀਂ ਆਪਣੇ ਕੀਮਤੀ ਵਿਚਾਰ ਤੇ ਸਮਾਂ ਸਾਡੇ ਨਾਲ ਸਾਂਝਾ ਕੀਤਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਸੀ ਉਹ ਵਿਸ਼ਾ ਇਹ ਸੀ ਕਿ ਸੁਖਬੀਰ ਬਾਦਲ ਤੇ ਭਗਵੰਤ ਮਾਨ ਨੇ ਵੀ ਤੰਜ ਤਾਂ ਕੱਸ ਹੀ ਦਿੱਤਾ ਹੈ, ਤੇ ਜੇਕਰ ਆਪਾਂ ਰਾਜਾ ਵੜਿੰਗ ਦੀ ਵੀ ਗੱਲ ਕਰਦੇ ਹਾਂ ਤਾਂ ਕੱਲ ਰਾਜਾ ਵੜਿੰਗ ਨੇ ਵੀ ਅਕਾਲੀ ਦਲ ਨੂੰ ਲੈ ਕੇ ਕੁਝ ਗੱਲਾਂ ਕਹੀਆਂ ਸੀ। ਤਾਂ ਆਪਾਂ ਕਹਿ ਸਕਦੇ ਹਾਂ ਕਿ ਆਲਮੋਸਟ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਮਸਲੇ ਜਿਹੜੇ ਚੱਲ ਰਹੇ ਨੇ, ਸਭ ਤੋਂ ਪਹਿਲਾਂ ਤਾਂ ਅਕਾਲੀ ਦਲ ਦਾ ਮਸਲਾ, ਦੂਜਾ ਕਿਸਾਨੀ ਅੰਦੋਲਨ ਦਾ ਮਸਲਾ, ਕਿਉਂਕਿ ਕਿਸਾਨ ਵੀ ਅਜੇ ਤੱਕ ਆਪਣੇ ਪੂਰੇ ਤਰੀਕੇ ਦੇ ਨਾਲ ਸਰਕਾਰਾਂ ਤੋਂ ਸੰਤੁਸ਼ਟ ਨਹੀਂ ਹੈਗੇ। ਸਵੇਰੇ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੀ ਸੀ ਕਿ ਮੀਟਿੰਗਾਂ ਅਜੇ ਵੀ ਜਾਰੀ ਨੇ, ਤਾਂ ਕਿਤੇ ਨਾ ਕਿਤੇ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਗੱਲ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ ਖੁੱਲ੍ਹ ਕੇ, ਪਰ ਸਰਕਾਰਾਂ ਇਹਨਾਂ ਗੱਲਾਂ ਤੋਂ ਭੱਜਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਇਹ ਗੱਲਾਂ ਕਰਕੇ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਫਿਰ ਉਹਨਾਂ ਤੇ ਸਵਾਲ ਵੀ ਚੁੱਕਦੇ ਨੇ। ਤਾਂ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਅਕਾਲੀ ਦਲ ਦੀ ਅੱਜ ਜੋ ਸਥਿਤੀ ਬਣੀ ਹੋਈ ਹੈ ਪੰਜਾਬ ਦੇ ਵਿੱਚ, ਕਿ ਵਾਕਈ ਸੁਖਬੀਰ ਬਾਦਲ ਇਸ ਦੇ ਜ਼ਿੰਮੇਵਾਰ ਨੇ ਜਾਂ ਫਿਰ ਪੂਰੀ ਪਾਰਟੀ ਦੇ ਮੈਂਬਰ, ਜੋ ਕਿ ਅੱਜ ਬਾਗੀ ਧੜਾ ਹੋ ਕੇ ਆਪਣਾ ਕਿਤੇ ਨਾ ਕਿਤੇ ਆਪਣਾ ਚਿੱਠਾ ਤਾਂ ਇੱਥੇ ਉਹਨਾਂ ਨੇ ਸਾਫ਼ ਕਰ ਹੀ ਲਿੱਤਾ ਹੈ, ਆਪਣੀ ਤਾਂ ਮੁਆਫੀਨਾਮਾ ਉਹਨਾਂ ਨੇ ਦੇ ਹੀ ਦਿੱਤਾ ਹੈ, ਪਰ ਇਲਜ਼ਾਮ ਹੁਣ ਸਾਰਾ ਸੁਖਬੀਰ ਬਾਦਲ ਤੇ ਹੈ। ਤਾਂ ਕਿਤੇ ਨਾ ਕਿਤੇ ਪੂਰੀ ਇੱਕ ਪਾਰਟੀ ਦੇ ਵਿੱਚ ਜੇਕਰ ਪੂਰੇ ਮੈਂਬਰ ਕੰਮ ਕਰਦੇ ਨੇ ਤਾਂ ਉਸ ਪਾਰਟੀ ਨੂੰ ਡੁਬਾਉਣ ਦੇ ਵਿੱਚ ਹੱਥ ਵੀ ਪੂਰੇ ਮੈਂਬਰਾਂ ਦਾ ਹੀ ਹੁੰਦਾ ਹੈ। ਤਾਂ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਇਸ ਪਾਰਟੀ ਦਾ ਗ੍ਰਾਫ ਜੋ ਅੱਜ ਗਿਰਿਆ ਹੈ ਉਸ ਦਾ ਅਸਲ ਕਾਰਨ ਕੀ ਹੈ, ਤਾਂ ਤੁਸੀਂ ਵੀ ਸਾਨੂੰ ਕਮੈਂਟ ਕਰ ਸਕਦੇ ਹੋ। ਤੇ ਇਸੇ ਦੇ ਨਾਲ ਦੇਖਦੇ ਰਹੋ aone punjabi tv ਤੇ ਮੈਨੂੰ ਦਿਓ।